ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਤੁਹਾਡਾ ਹੋਸਟ ਗੁਰਮੀਤ ਸਿੰਘ ਐਡਵੋਕੇਟ ਪੱਟੀ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਦੇ ਰਹਿੰਦੇ ਹਾਂ। ਅੱਜ ਅਸੀਂ ਵਿਚਾਰ ਕਰਾਂਗੇ ਭਾਰਤੀ ਸੰਵਿਧਾਨ ਤੇ। ਭਾਰਤੀ ਸੰਵਿਧਾਨ ਦੀ ਜਿਹੜੀ ਸਥਿਤੀ ਆ, ਉਹ ਇਸ ਵੇਲੇ ਕਾਫੀ ਡਾਵਾਂਡੋਲ ਸਥਿਤੀ ਵਿੱਚ ਜਾ ਰਹੀ ਹੈ, ਕਿਉਂਕਿ ਮੌਜੂਦਾ ਸਰਕਾਰ ਇਸ ਸੰਵਿਧਾਨ ਨੂੰ ਬਦਲ ਕੇ ਨਵੇਂ ਤਰੀਕੇ ਦਾ ਸੰਵਿਧਾਨ ਪੇਸ਼ ਕਰਨ ਦੀ ਕੋਸ਼ਿਸ਼ ਕਰਦੀ ਰਹੀ ਆ। ਇਹ ਖੁਸ਼ਕਿਸਮਤੀ ਆ ਕਿ ਐਤਕੀਂ ਉਹਨਾਂ ਨੂੰ ਪੂਰੀਆਂ ਸੀਟਾਂ ਨਹੀਂ ਮਿਲੀਆਂ ਤੇ ਇਸ ਕਰਕੇ ਉਹ ਇਸ ਪ੍ਰਕਿਰਿਆ ਨੂੰ ਪੂਰਾ ਨਹੀਂ ਕਰ ਸਕੇ। ਬੇਸਿਕਲੀ ਤੌਰ ਤੇ ਜੇ ਆਪਾਂ ਵਿਚਾਰ ਕਰੀਏ ਤਾਂ ਇਹ ਵੇਖਣ ਵਿੱਚ ਆਇਆ ਹੈ ਕਿ ਭਾਰਤੀ ਸੰਵਿਧਾਨ ਨੇ ਤੇ ਖਾਸ ਕਰਕੇ ਅਦਾਲਤੀ ਸਿਸਟਮ ਨੇ ਨੇ ਲੋਕਾਂ ਦੇ ਅਧਿਕਾਰਾਂ ਦੀ ਰਾਖੀ ਕਰਨ ਤੋਂ ਗੁਰੇਜ਼ ਕੀਤਾ ਹੈ, ਕਿਉਂਕਿ ਸੰਵਿਧਾਨ ਲਿਖਿਆ ਹੋਇਆ ਹੈ, ਸੰਵਿਧਾਨ ਦੇ ਵਿੱਚ ਮਨੁੱਖੀ ਅਧਿਕਾਰ, ਡਿਊਟੀਆਂ, ਸਭ ਕੁਝ ਉਹਦੇ ਵਿੱਚ ਦਰਜ ਹੈ। ਪਰ ਉਹਨਾਂ ਦਰਜ ਚੀਜ਼ਾਂ ਨੂੰ ਜਿਹੜੀਆਂ ਕਿ ਬਹੁਤ ਛੋਟੇ ਛੋਟੇ ਸਿਸਟਮ ਦੇ ਵਿੱਚ ਲਿਖੀਆਂ ਹੋਈਆਂ ਨੇ, ਕੋਈ ਦਸ ਲਾਈਨ ਦੀ ਆ, ਕੋਈ ਪੰਜ ਲਾਈਨ ਦੀ ਆ, ਕੋਈ ਚਾਰ ਲਾਈਨ ਦੀ ਆ, ਉਹਦੀ ਵਿਆਖਿਆ ਕਰਦਿਆਂ ਕਰਦਿਆਂ ਹਜ਼ਾਰਾਂ ਕਿਤਾਬਾਂ, ਹਜ਼ਾਰਾਂ ਗ੍ਰੰਥ ਜਿਹੜੇ ਨੇ ਉਹ ਬਣ ਗਏ ਨੇ। ਬਹੁਤ ਸਾਰੀਆਂ ਜੱਜਮੈਂਟਾਂ, ਫੈਸਲੇ ਵੱਖ-ਵੱਖ ਤਰੀਕੇ ਨਾਲ ਹਰ ਮਨੁੱਖ ਦੇ, ਹਰ ਜੱਜ ਨੇ ਆਪਣੇ ਆਪਣੇ ਤਰੀਕੇ ਨਾਲ ਦਿੱਤੇ ਨੇ, ਜਿਸ ਤੋਂ ਜਿਹੜੇ ਅਸਲ ਤੱਤ ਸੀਗੇ ਮਨੁੱਖੀ ਅਧਿਕਾਰਾਂ ਦੇ ਜਾਂ ਲੋਕਾਂ ਦੇ ਫੰਡਾਮੈਂਟਲ ਰਾਈਟਸ ਜਿਹੜੇ ਸੀ ਉਹਨਾਂ ਦੇ ਤੇ ਜਿਹੜੀਆਂ ਡਿਊਟੀ ਸੀਗੀਆਂ ਉਹਨਾਂ ਉਹਨਾਂ ਦੀ ਪੂਰਤੀ ਹੋਣੀ ਬੜੀ ਮੁਸ਼ਕਲ ਹੁੰਦੀ ਗਈ, ਕਿਉਂਕਿ ਇਹ ਵੇਖਣ ਵਿੱਚ ਆਇਆ ਹੈ ਕਿ ਜਿਹੜਾ ਬੰਦਾ ਪਟੀਸ਼ਨ ਪਾ ਕੇ ਜਾਂ ਕੇਸ ਲੜ ਕੇ ਆਪਣੇ ਹੱਕਾਂ ਲਈ ਯਤਨ ਕਰਦਾ ਹੈ, ਅਦਾਲਤਾਂ ਸਿਰਫ ਉਸ ਵਿਅਕਤੀ ਨੂੰ ਬੈਨੀਫਿਟ ਦਿੰਦੀਆਂ ਨੇ। ਜਦ ਕਿ ਵੇਖਣ ਵਿੱਚ ਇਹ ਬਹੁਤ ਜ਼ਰੂਰੀ ਆ ਕਿ ਜਿਹੜਾ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਕਾਨੂੰਨ ਦੇ ਵਿੱਚ ਲਿਖਿਆ ਹੋਇਆ ਧਾਰਾਵਾਂ ਨੇ, ਉਹ ਹਰ ਮਨੁੱਖ ਲਈ, ਹਰ ਵਿਅਕਤੀ ਲਈ, ਹਰ ਨਾਗਰਿਕ ਲਈ ਲਾਗੂ ਹੋਣੀਆਂ ਬਹੁਤ ਜ਼ਰੂਰੀ ਨੇ। ਇਸ ਦੇ ਨਾਲ ਪੱਖਪਾਤ, ਭ੍ਰਿਸ਼ਟਾਚਾਰ ਰੁਕਣ ਦੇ ਵਿੱਚ ਬੜੀ ਆਸਾਨੀ ਹੋਏਗੀ। ਪਰ ਵੇਖਣ ਵਿੱਚ ਆਇਆ ਹੈ ਕਿ ਇਹ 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 ਸਿਸਟਮ ਸਾਡੀਆਂ ਅਦਾਲਤਾਂ ਪਤਾ ਨਹੀਂ ਕਿਉਂ ਅਪਣਾ ਨਹੀਂ ਸਕੀਆਂ। ਲੋਕਾਂ ਨੂੰ ਫਾਲਤੂ ਦੀ ਲਿਟੀਗੇਸ਼ਨ ਦੇ ਵਿੱਚ ਪਾ ਕੇ ਹਰ ਵਿਅਕਤੀ ਨੂੰ ਮਜਬੂਰ ਕੀਤਾ ਜਾਂਦਾ ਹੈ ਕਿ ਉਹ ਆਪਣੇ ਅਧਿਕਾਰ ਨੇ ਲੈਣ ਲਈ ਅਦਾਲਤਾਂ ਦਾ ਬੂਹਾ ਖੜਕਾਵੇ, ਮਹਿੰਗੀਆਂ ਫੀਸਾਂ ਦੇਵੇ, ਆਪਣਾ ਜ਼ਿੰਦਗੀ ਦਾ ਬਹੁਤ ਲੰਮਾ ਸਮਾਂ ਬਤੀਤ ਕਰੇ। ਉਹ ਸੁਰਜੀਤ ਪਾਤਰ ਦੀਆਂ ਲਾਈਨਾਂ ਜਿਹੜੀਆਂ ਨੇ ਬੜੀਆਂ ਵਧੀਆ ਨੇ ਕਿ ਬਹੁਤ ਸਾਰੇ ਮਨੁੱਖ ਜਿਹੜੇ ਨੇ ਉਹ ਅਦਾਲਤਾਂ ਵਿੱਚ ਖਲੋਤੇ ਹੋਏ ਰੁੱਖ ਬਣ ਗਏ ਨੇ। ਇਹ ਇਹ ਕੋਈ ਅਤਕਥਨੀ ਨਹੀਂ ਹੈ। ਇਸ ਚੀਜ਼ ਨੂੰ ਸੰਭਾਲਣ ਲਈ ਬਹੁਤ ਜ਼ਰੂਰੀ ਹੈ ਕਿ ਜਿਹੜਾ ਵੀ ਕਾਨੂੰਨ ਫਾਈਨਲ ਹੁੰਦਾ ਹੈ, ਹੋਣਾ ਹੈ, ਉਹ ਹਰ ਵਿਅਕਤੀ ਤੇ ਲਾਗੂ ਹੋਵੇ। ਤੇ ਦੂਸਰੀ ਗੱਲ ਜਿਹੜੀ ਮੈਂ ਇਹ Drishti ਚੈਨਲ ਤੋਂ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਜਿਹੜਾ ਵੀ ਕਾਨੂੰਨ ਜਾਂ ਜਿਹੜੀ ਵੀ ਅਵਗਿਆ ਕਿਸੇ ਅਧਿਕਾਰੀ ਨੇ, ਕਿਸੇ ਕਰਮਚਾਰੀ ਨੇ ਨੀਤਨ ਜਾਂ ਸਹਿਮਨ ਕਾਨੂੰਨ ਨੂੰ ਲਾਗੂ ਕਰਨ ਵਿੱਚ, ਸੰਵਿਧਾਨ ਨੂੰ ਲਾਗੂ ਕਰਨ ਵਿੱਚ ਕੀਤੀ ਹੈ, ਉਸ ਦੀ ਸਜ਼ਾ ਸਰਕਾਰ ਦੇ ਨਾਲ ਨਾਲ ਉਹਨਾਂ ਵਿਅਕਤੀਆਂ ਨੂੰ ਵੀ ਦਿੱਤੀ ਜਾਵੇ। ਉਹਦੇ ਨਾਲ ਕੀ ਹੋਏਗਾ ਕਿ ਅੱਗੇ ਤੋਂ ਕਾਨੂੰਨ ਨੂੰ ਲਾਗੂ ਕਰਨ ਲੱਗਿਆਂ, ਸੰਵਿਧਾਨ ਨੂੰ ਲਾਗੂ ਕਰਨ ਲੱਗਿਆਂ, ਅਧਿਕਾਰਾਂ ਨੂੰ ਦੇਣ ਲੱਗਿਆਂ ਹਰ ਵਿਅਕਤੀ ਨੂੰ, ਹਰ ਅਧਿਕਾਰੀ ਨੂੰ, ਹਰ ਕਰਮਚਾਰੀ ਨੂੰ ਇਹ ਸੋਚਣਾ ਪਵੇਗਾ ਕਿ ਮੈਨੂੰ ਇਸ ਕਾਨੂੰਨ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਵਿਚਾਰ ਕੇ, ਸੋਚ ਕੇ, ਇਹਦੀਆਂ ਨਿਯਮਾਵਲੀਆਂ ਪੜ੍ਹ ਕੇ ਫਿਰ ਲਾਗੂ ਕਰਨਾ ਚਾਹੀਦਾ ਹੈ। ਨਿੱਕੀਆਂ ਨਿੱਕੀਆਂ ਮਿਸਾਲਾਂ ਨੇ ਕਿ ਮੇਰੇ ਖਿਆਲ 'ਚ ਅਦਾਲਤਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਇੱਕ ਇੰਕਰੀਮੈਂਟ ਦੇ ਕੇਸ ਜਿਹੜੇ ਨੇ ਉਹ ਜਾ ਰਹੇ ਨੇ। ਬੜੀ ਅਜੀਬ ਗੱਲ ਹੈ ਕਿ ਇੱਕ ਕਲਰਕ ਨੇ, ਇੱਕ ਡੀਡੀਓ ਨੇ ਇੰਕਰੀਮੈਂਟ ਲਾਉਣੀ ਆ, ਅਗਰ ਉਹ ਇੰਕਰੀਮੈਂਟ ਨਹੀਂ ਲਾਉਂਦਾ ਜਾਂ ਕਿਸੇ ਜੂਨੀਅਰ ਨੂੰ ਪ੍ਰਮੋਟ ਤੱਕ ਸੀਨੀਅਰ ਤੋਂ ਉੱਪਰ ਪ੍ਰਮੋਟ ਕਰ ਪ੍ਰਮੋਟ ਕਰ ਦਿੰਦਾ ਹੈ ਜਾਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਆਪਣੇ ਪੱਖਪਾਤ ਕਰਨ ਦੀ ਖਾਤਰ ਸਹੂਲਤਾਂ ਦੇ ਦਿੰਦਾ ਹੈ, ਉਸ ਚੀਜ਼ ਨੂੰ ਦਰ ਨੂੰ ਰੈਕਟੀਫਾਈ ਕਰਨ ਵਾਸਤੇ ਪੌੜੀ ਦਰ ਪੌੜੀ ਚੜ੍ਹਦਿਆਂ ਚੜ੍ਹਦਿਆਂ ਲੋਕ ਸੁਪਰੀਮ ਕੋਰਟ ਤੱਕ ਜਾਂਦੇ ਨੇ। ਜਾਂਦੇ ਉਹ ਨੇ ਜਿਹੜੇ ਸਮਰੱਥ ਹੁੰਦੇ ਨੇ। ਸਮਰੱਥ ਉਹ ਉਹੀ ਵਿਅਕਤੀ ਹੈ ਜਿਨ੍ਹਾਂ ਦੇ ਕੋਲ ਪੈਸੇ ਫਾਲਤੂ ਨੇ ਜਾਂ ਉਹਨਾਂ ਦੇ ਕੋਲ ਕੋਈ ਸੰਸਥਾਵਾਂ ਉਹਨਾਂ ਦੀ ਮਦਦ ਕਰਦੀਆਂ ਨੇ। ਇਸ ਦੇ ਨਾਲ ਨਾਲ ਵੇਖਣ ਵਿੱਚ ਆਇਆ ਕਿ ਜਿਹੜਾ ਲੋਕਤੰਤਰ ਹੈ, ਲੋਕਤੰਤਰ ਦੇ ਜਿਹੜੇ ਚਾਰ ਥੰਮ੍ਹ ਸੀਗੇ, ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ ਤੇ ਮੀਡੀਆ, ਇਹ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹ ਇਹ ਸਾਰੇ ਦੇ ਸਾਰੇ ਥੰਮ੍ਹ ਜਿਹੜੇ ਆ ਕਿਰਕਰੇ ਹੋ ਗਏ ਨੇ ਤੇ ਇਹਨਾਂ ਇਹ ਇਹ ਆਪਣਾ ਭਾਰ ਝੱਲਣ ਦੇ ਕਾਬਲ ਨਹੀਂ ਰਹੇ, ਕਿਉਂਕਿ ਕਾਰਜਪਾਲਿਕਾ ਵਿਧਾਨ ਪਾਲਿਕਾ ਆਪਣੀ ਮਰਜ਼ੀ ਨਾਲ ਅਜਿਹੇ ਕਾਨੂੰਨ ਤਿਆਰ ਕਰ ਦਿੰਦੀ ਹੈ ਜਿਹੜੇ ਕਿ ਸੰਵਿਧਾਨ ਦੇ ਖਿਲਾਫ ਨੇ, ਜਾਂ ਜਿਹੜੇ ਫੈਸਲੇ ਸੁਪਰੀਮ ਕੋਰਟ ਨੇ, ਹਾਈ ਕੋਰਟਾਂ ਨੇ ਸਰਕਾਰ ਦੇ ਖਿਲਾਫ ਕੀਤੇ ਨੇ, ਉਹਨਾਂ ਨੂੰ ਸੁਧਾਰਨ ਲਈ, ਉਹਨਾਂ ਫੈਸਲਿਆਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਣ ਲਈ ਨਵੇਂ ਬਿੱਲ, ਨਵੇਂ ਕਾਨੂੰਨ ਪਾਸ ਕਰ ਦਿੰਦੇ ਨੇ, ਤੇ ਜਿਹਦੇ ਨਾਲ ਜਿਹੜਾ ਕਿ ਮੂਲ ਸੰਵਿਧਾਨ ਦੀ ਰੂਹ ਹੈ ਉਹ ਸਾਰੀ ਦੀ ਸਾਰੀ ਉਸੇ ਤਰ੍ਹਾਂ ਪਈ ਰਹਿੰਦੀ ਹੈ। ਦੂਸਰੀ ਹੈ ਕਾਰਜਪਾਲਿਕਾ। ਅੱਜ ਦੇ ਅੱਜ ਦੇ ਦਿਨਾਂ ਦੇ ਵਿੱਚ ਕਾਰਜਪਾਲਿਕਾ ਨੇ ਇੱਕ ਐਸਾ ਰੁਖ ਅਖਤਿਆਰ ਕਰ ਲਿਆ ਹੈ ਕਿ ਉਹ ਉਹ ਵਿਧਾਨ ਪਾਲਿਕਾ ਤੇ ਸੁਪਰੀਮ ਕੋਰਟ ਦੀਆਂ ਦੀਆਂ ਹਦਾਇਤਾਂ ਨੂੰ ਇਨ ਬਿਨ ਜਿਵੇਂ ਜਿਵੇਂ ਉਹ ਤਿਆਰ ਹੋਈਆਂ ਨੇ ਲਾਗੂ ਕਰਨ ਤੋਂ ਗੁਰੇਜ਼ ਕਰਦੇ ਨੇ। ਗੁਰੇਜ਼ ਦੇ ਕੀ ਕਰਦੇ ਨੇ, ਤਕਰੀਬਨ ਆਪਣੀ ਮਨਮਰਜ਼ੀ ਨਾਲ ਅਜਿਹੇ ਫੈਸਲੇ ਕੀਤੇ ਜਾਂਦੇ ਨੇ ਜਿਨ੍ਹਾਂ ਜਿਹੜੇ ਮੁੜ ਕੇ ਫਿਰ ਦੁਬਾਰਾ ਉਸੇ ਪ੍ਰੋਸੈਸ ਦੇ ਵਿੱਚ, ਅਦਾਲਤੀ ਪ੍ਰੋਸੈਸ ਵਿੱਚ ਪੈ ਕੇ ਉਮਰਾਂ ਲੰਘਾ ਦਿੰਦੇ ਨੇ। ਨਿਆਂਪਾਲਿਕਾ ਦੇ ਵਿੱਚ ਭ੍ਰਿਸ਼ਟਾਚਾਰ ਦਾ ਜਿਹੜਾ ਚਰਚਾ ਹੋ ਰਿਹਾ ਹੈ ਉਹ ਸਭ ਤੋਂ ਦੁਖਦਾਈ ਹੈ। ਨਿਆਂਪਾਲਿਕਾ ਦੇ ਵਿੱਚ ਸਰਕਾਰ ਪੱਖੀ ਫੈਸਲੇ ਹੋਣੇ ਜਾਂ ਉਹ ਫੈਸਲੇ ਹੋਣੇ ਜਿਹੜੇ ਜਿਹੜੇ ਲੋਕਾਂ ਦੇ ਹਿੱਤ ਦੇ ਖਿਲਾਫ ਨੇ, ਜਾਂ ਵੇਖਣ ਵਿੱਚ ਆਇਆ ਹੈ ਕਿ ਜਿਹੜੇ ਸੁਓ ਮੋਟੋ ਐਕਸ਼ਨ ਮਾਨਯੋਗ ਸੁਪਰੀਮ ਕੋਰਟਾਂ, ਮਾਨਯੋਗ ਹਾਈ ਕੋਰਟਾਂ ਤੁਰੰਤ ਲੈਂਦੀਆਂ ਸੀ, ਉਹ ਬਿਲਕੁਲ ਲੈਣੇ ਉਹਨਾਂ ਨੇ ਤਕਰੀਬਨ ਬੰਦ ਕਰ ਦਿੱਤੇ ਨੇ। ਜਿਹੜੇ ਕਿ ਛੋਟੇ ਛੋਟੇ ਮਸਲੇ ਨੇ ਉਹਨਾਂ ਨੂੰ ਉਹ ਹਾਈਲਾਈਟ ਕਰਕੇ ਉਹ ਆਪਣਾ ਕਾਰ ਆਪਣੇ ਯੂਨਿਟ ਬਣਾ ਰਹੇ ਨੇ। ਅੱਜ ਅਦਾਲਤਾਂ ਦੇ ਵਿੱਚ ਬੇਲਾਂ ਦਾ ਮਸਲਾ ਹੈ, ਜਿਹੜਾ ਜਿਹੜਾ ਅਧਿਕਾਰ ਖੇਤਰ ਇੱਕ ਜੇਐਮਐਫਸੀ ਕੋਲ ਜਾਂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੇ ਕੋਲ ਜਾਂ ਹਾਈ ਕੋਰਟ ਦੇ ਕੋਲ ਹੈ, ਉਹ ਸਾਰੇ ਛੋਟੇ ਛੋਟੇ ਕੇਸ, ਇੱਥੋਂ ਤੱਕ ਐਕਸਾਈਜ਼ ਦੇ ਕੇਸ, ਮੇਰੇ ਕੱਲ੍ਹ ਹੀ ਇੱਕ ਨੋਟਿਸ ਵਿੱਚ ਆਇਆ ਹੈ ਕਿ ਵੀਹ ਕਿਲੋ ਲਾਹਣ ਦਾ ਕੇਸ ਜਿਹੜਾ ਹੈ ਉਹ ਹਾਈ ਕੋਰਟ ਦੇ ਵਿੱਚ ਬੇਲ ਵਾਸਤੇ ਗਿਆ ਹੈ। ਕਿੱਡੀ ਅਜੀਬ ਗੱਲ ਹੈ ਕਿ ਜੇ ਸੈਸ਼ਨ ਕੋਰਟ ਇੱਕ ਇਹੋ ਜਿਹੇ ਜੁਰਮ ਦਾ ਦੀ ਜ਼ਮਾਨਤ ਦਾ ਫੈਸਲਾ ਨਹੀਂ ਕਰ ਸਕਦੀ।
ਤਾਂ ਐਉਂ ਲੱਗਦਾ ਹੈ ਕਿ ਜਿਵੇਂ ਕੋਈ ਮਤਲਬ ਇਹ ਇੱਕ ਇੱਕ ਸਿਸਟਮ ਐਸਾ ਬਣਾਇਆ ਜਾ ਰਿਹਾ ਹੈ ਕਿ ਜਿਹੜੀਆਂ ਪਾਵਰਾਂ ਨੇ ਸਾਰੀਆਂ ਨਿਆਂਪਾਲਿਕਾ ਦੀਆਂ, ਉਹਨਾਂ ਦਾ ਵੀ ਕੇਂਦਰੀਕਰਨ ਕੀਤਾ ਜਾ ਰਿਹਾ ਹੈ। ਅਗਰ ਸਾਰੇ ਫੈਸਲੇ ਇਸ ਤਰੀਕੇ ਨਾਲ ਹੀ ਹੋਣੇ ਨੇ, ਤਾਂ ਕਿਉਂ ਨਾ ਐਸਾ ਕੀਤਾ ਜਾਵੇ ਕਿ ਸਾਰੇ ਦੇ ਸਾਰੇ ਫੈਸਲੇ, ਸਾਰੀਆਂ ਸਾਰੀਆਂ ਬੇਲਾਂ ਜਾਂ ਨਿੱਕੇ ਨਿੱਕੇ ਮਸਲੇ ਜਿਹੜੇ ਨੇ, ਉਹ ਸਿੱਧੇ ਸੁਪਰੀਮ ਕੋਰਟ ਜਾਂ ਹਾਈ ਕੋਰਟ ਵਿੱਚ ਪਾ ਦਿੱਤੇ ਜਾਇਆ ਕਰਨ ਤੇ ਲੋਕਾਂ ਦਾ ਟਾਈਮ ਜਿਹੜਾ ਵੇਸਟ ਹੋਣੋਂ ਬਚੇ। ਜੱਜ ਘੱਟ ਨੇ, ਸਟਾਫ ਘੱਟ ਹੈ। ਦੂਸਰਾ, ਆਪਣੇ ਪ੍ਰਦੇਸ਼ ਦੀ ਭਾਸ਼ਾ, ਮਾਂ ਬੋਲੀ ਦੇ ਵਿੱਚ ਜੱਜਾਂ ਅਦਾਲਤਾਂ ਜਿਹੜੀਆਂ ਨੇ, ਉਹ ਕੰਮ ਕਰਨ ਤੋਂ ਗੁਰੇਜ਼ ਕਰਦੀਆਂ ਨੇ। ਬਹੁਤ ਸਾਰੇ ਹਾਈ ਕੋਰਟਾਂ ਦੇ ਜੱਜ ਜਿਹੜੇ ਨੇ, ਉਹ ਇਸ ਇਸ ਪੱਧਰ ਤੇ ਲਾਏ ਜਾਂਦੇ ਨੇ ਕਿ ਜਿਨ੍ਹਾਂ ਨੂੰ ਉਸ ਰਾਜ ਦੀ ਭਾਸ਼ਾ ਦੀ ਬਿਲਕੁਲ ਸਮਝ ਨਹੀਂ ਲੱਗਦੀ ਜਾਂ ਉਹਨਾਂ ਨੂੰ ਟਰਾਂਸਲੇਟਰ ਰੱਖਣੇ ਪੈਂਦੇ ਨੇ। ਅਦਾਲਤਾਂ ਦੇ ਫੈਸਲਿਆਂ ਨੂੰ ਨਿਰਪੱਖ ਤੇ ਵਧੀਆ ਕਰਨ ਲਈ ਇਹ ਬਹੁਤ ਵਧੀਆ ਰਹੇਗਾ ਜੇ ਉਸ ਪ੍ਰਦੇਸ਼ ਦੇ ਭਾਸ਼ਾ ਨੂੰ ਜਾਣਨ ਵਾਲੇ, ਭਾਸ਼ਾ ਦਾ ਗਿਆਨ ਰੱਖਣ ਵਾਲੇ, ਭਾਸ਼ਾ ਬੋਲਣ ਵਾਲੇ ਤੇ ਭਾਸ਼ਾ ਸਮਝਣ ਵਾਲੇ ਜੱਜ ਸਾਹਿਬਾਨ ਦੀਆਂ ਨਿਯੁਕਤੀਆਂ ਉਹਨਾਂ ਪ੍ਰਦੇਸ਼ਾਂ ਵਿੱਚ ਕੀਤੀਆਂ ਜਾਣ ਅਤੇ ਜਿਹੜਾ ਸਟਾਫ ਵੀ ਹੈ, ਉਹ ਸਾਰੇ ਦਾ ਸਾਰਾ ਉਸ ਪ੍ਰਦੇਸ਼ ਦਾ ਲਾਇਆ ਜਾਵੇ, ਤਾਂ ਕਿ ਸਿਸਟਮ ਜਿਹੜਾ ਹੈ ਉਹਦੀ ਸਮਝ ਆਮ ਲੋਕਾਂ ਨੂੰ ਪੈ ਸਕੇ। ਇਸ ਕਰਕੇ ਇਹਨਾਂ ਚੀਜ਼ਾਂ ਦਾ ਜਿਹੜਾ ਖਿਆਲ ਰੱਖਣਾ ਲੋਕਤੰਤਰ ਨੂੰ ਬਚਾਉਣ ਲਈ ਬਹੁਤ ਜ਼ਰੂਰੀ ਸੀ। ਗੱਲ ਰਹਿ ਗਈ ਮੀਡੀਆ ਦੀ। ਮੀਡੀਆ ਨੇ ਮੀਡੀਆ ਇੱਕ ਵਿਰੋਧੀ ਧਿਰ ਦਾ ਕੰਮ ਕਰਦੀ ਸੀ। ਮੀਡੀਆ ਹਮੇਸ਼ਾ ਸਰਕਾਰ ਦੀਆਂ ਊਣਤਾਈਆਂ, ਸਰਕਾਰ ਦੇ ਵਾਅਦੇ, ਸਰਕਾਰ ਦੇ ਸੰਵਿਧਾਨਕ ਕਾਨੂੰਨੀ ਫੈਸਲਿਆਂ ਤੇ ਨਜ਼ਰਸਾਨੀ ਕਰਦੀ ਸੀ। ਪਰ ਅੱਜ ਵੇਖਣ ਵਿੱਚ ਆਇਆ ਹੈ ਕਿ ਸਿਵਾਏ ਸਰਕਾਰਾਂ ਦੇ ਗੁਣ ਗਾਉਣ ਤੋਂ ਬਗੈਰ ਮੀਡੀਆ ਅੱਜ ਇੱਕ ਵੀ ਐਸੀ ਸੂਚਨਾ, ਐਸੀ ਜਾਣਕਾਰੀ ਲੋਕਾਂ ਤੱਕ ਨਹੀਂ ਪਹੁੰਚਾ ਰਿਹਾ ਜਿਹਦੇ ਨਾਲ ਲੋਕਾਂ ਦਾ ਫਾਇਦਾ ਹੋ ਸਕੇ ਅਤੇ ਲੋਕ ਜਿਹੜੇ ਨੇ ਉਹ ਆਪਣੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ। ਲੋਕਤੰਤਰ ਤੇ ਸੰਵਿਧਾਨ ਦੀ ਵਿੱਚ ਆਈਆਂ ਇਹ ਕਮਜ਼ੋਰੀਆਂ ਨੇ ਇਸ ਗੱਲ ਤੇ ਇੱਕ ਰਸਤਾ ਬਣਾ ਦਿੱਤਾ ਹੈ ਕਿ ਹਰ ਰਾਜ ਦੇ ਵਿੱਚ ਅਰਾਜਕਤਾ ਫੈਲੀ ਹੋਈ ਹੈ।
ਨਫ਼ਰਤ ਦਾ ਰਾਜ ਹੈ। ਹਰ ਮੈਜੋਰਟੀ ਮੈਜੋਰਟੀ ਕਲਾਸਾਂ ਜਿਹੜੀਆਂ ਨੇ, ਉਹ ਮਿਨੋਰਟੀ ਕਲਾਸਾਂ ਨੂੰ ਦਬਾਉਣ ਵਿੱਚ ਆਪਣਾ ਪੂਰਾ ਜ਼ੋਰ ਲਾ ਰਹੀਆਂ ਨੇ। ਇੱਥੋਂ ਤੱਕ ਕਿ ਨਵੇਂ ਰਾਜ ਕ੍ਰੀਏਟ ਕਰਨ ਦੀ ਭਾਰਤ ਵਰਗੇ ਦੇਸ਼ ਵਿੱਚ ਵੀ ਸਥਿਤੀ ਬਣਦੀ ਜਾ ਰਹੀ ਹੈ। ਭਾਰਤ ਦੇ ਸੰਬੰਧ ਆਪਣੇ ਆਲੇ ਦੁਆਲੇ ਦੇ ਤਕਰੀਬਨ ਸਾਰੇ ਦੇਸ਼ਾਂ ਦੇ ਨਾਲ ਵਿਗੜੇ ਹੋਏ ਨੇ। ਇਹੀ ਸਾਡੀਆਂ ਮੰਡੀਆਂ ਨੇ, ਇੱਥੇ ਸਾਡਾ ਜਿਹੜਾ ਸਮਾਨ ਸੀ ਉੱਥੇ ਜਾ ਕੇ ਵਿਕਣਾ ਸੀ, ਜਿੱਥੋਂ ਸਾਡੀ ਆਰਥਿਕਤਾ ਨੇ ਮਜ਼ਬੂਤ ਹੋਣਾ ਸੀ। ਜਿਹੜੀਆਂ ਵੱਡੀਆਂ ਤਾਕਤਾਂ ਨੇ, ਉਹਨਾਂ ਨੇ ਤਕਰੀਬਨ ਆਪਣਾ ਸਾਰਾ ਮਾਲ, ਜਿਵੇਂ ਚੀਨ ਹੈ, ਅਮਰੀਕਾ ਹੈ, ਰਸ਼ੀਆ ਹੈ, ਜਾਪਾਨ ਹੈ, ਫਰਾਂਸ ਹੈ, ਜਹਾਜ਼ ਤੋਂ ਲੈ ਕੇ ਸੂਈ ਤੱਕ, ਰਾਕਟ ਤੋਂ ਲੈ ਕੇ ਸੂਈ ਤੱਕ, ਸਾਰੇ ਦਾ ਸਾਰਾ ਸਮਾਨ ਜਿਹੜਾ ਸਾਨੂੰ ਇਹਨਾਂ ਇਹਨਾਂ ਤਾਕਤਾਂ ਤੋਂ ਖਰੀਦਣਾ ਪੈ ਰਿਹਾ ਹੈ। ਜਿਹੜਾ ਸਾਡਾ ਸਮਾਨ ਸੀ, ਉਹਨੂੰ ਬਾਜ਼ਾਰ ਵਿੱਚ ਵੇਚਣ ਲਈ ਇਹ ਮੰਡੀਆਂ ਕਬੂਲ ਨਹੀਂ ਕਰਦੀਆਂ। ਛੋਟੀਆਂ ਮੰਡੀਆਂ ਦੇ ਨਾਲ ਸਾਡਾ ਵਿਗਾੜ ਪਿਆ ਹੋਇਆ ਹੈ। ਇਸ ਇਹਦੇ ਨਾਲ ਭਾਰਤ ਦੀ ਜਿਹੜੀ ਆਰਥਿਕਤਾ ਹੈ, ਉਹ ਇੱਕ ਬੜੀ ਉਲਝਣ ਦੇ ਵਿੱਚ ਫਸੀ ਪਈ ਹੈ। ਅਮਰੀਕਾ ਦੇ ਰਾਸ਼ਟਰਪਤੀ ਨੇ ਬੜੀ ਬੇਬਾਕੀ ਨਾਲ ਇਹ ਗੱਲ ਕਹਿ ਦਿੱਤੀ ਕਿ ਭਾਰਤ ਦੀ ਜਿਹੜੀ ਅਰਥ ਵਿਵਸਥਾ ਹੈ, ਉਹ ਡੁੱਬੀ ਹੋਈ ਹੈ। ਬੜੀ ਹੈਰਾਨੀ ਹੁੰਦੀ ਹੈ ਕਿ ਮਤਲਬ ਜਿਵੇਂ ਅੱਜ ਦਾ ਸੋਸ਼ਲ ਮੀਡੀਆ ਬਹੁਤ ਸਾਰੇ ਕਿਆਫੇ ਲਾਉਂਦਾ ਹੈ ਕਿ ਅੱਜ ਫਲਾਣੀ ਸਰਕਾਰ ਡਿੱਗ ਪੈਗੀ, ਅੱਜ ਫਲਾਣਾ ਫਲਾਣੀ ਸਰਕਾਰ ਬਣ ਜਾਏਗੀ, ਹੈਂ, ਅੱਜ ਫਲਾਣੇ ਮੰਤਰੀ ਦਾ ਆਹ ਹੋਏਗਾ, ਪਰ ਉਹ ਸਾਰੇ ਕਿਆਫੇ ਦੇ ਕਿਆਫੇ ਰਹਿੰਦੇ ਨੇ। ਹੁਣ ਅੱਜ ਦੇ ਦਿਨਾਂ ਦੇ ਵਿੱਚ ਜਿਹੜਾ ਵੋਟਾਂ ਦੀ ਚੋਰੀ ਦਾ ਇਲਜ਼ਾਮ ਚੋਣ ਕਮਿਸ਼ਨ ਤੇ ਲੱਗ ਰਿਹਾ ਹੈ, ਭਾਰਤੀ ਚੋਣ ਕਮਿਸ਼ਨ ਉਹ ਉਸੇ ਤੋਂ ਇਨਕਾਰੀ ਕਰ ਰਿਹਾ ਹੈ। ਇੱਥੋਂ ਤੱਕ ਕਿ ਭਾਰਤੀ ਚੋਣ ਕਮਿਸ਼ਨ ਨੇ ਆਪਣੇ ਆਪ ਨੂੰ ਭਾਰਤੀ ਸੰਵਿਧਾਨ ਤੋਂ, ਸੁਪਰੀਮ ਕੋਰਟ ਤੋਂ ਉੱਪਰ ਦੱਸ ਕੇ ਉਹਨੇ ਕਿਹਾ ਕਿ ਤੁਸੀਂ ਸਾਡੇ ਵਿੱਚ ਦਖਲਅੰਦਾਜ਼ੀ ਨਾ ਕਰੋ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਤੌਰ ਤੇ ਹੈ। ਭਾਰਤੀ ਚੋਣ ਕਮਿਸ਼ਨ ਕੋਈ ਇਮਿਊਨ ਨਹੀਂ ਹੈ। ਅਗਰ ਉਸ ਦੀਆਂ ਗਲਤੀਆਂ ਜੱਗ ਜ਼ਾਹਰ ਹੁੰਦੀਆਂ ਨੇ, ਜਨਤਾ ਉਹਨਾਂ ਦਾ ਵਿਰੋਧ ਕਰਦੀ ਹੈ, ਤਾਂ ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟਾਂ ਨੂੰ ਬੜੀ ਸ਼ਿੱਦਤ ਨਾਲ ਇਹ ਸੋਚਣਾ ਪਵੇਗਾ ਕਿ ਐਸੇ ਹਾਲਾਤ ਨੂੰ ਕਿਵੇਂ ਬਚਾਇਆ ਜਾ ਸਕੇ। ਇਹਨਾਂ ਹਾਲਾਤਾਂ ਚੋਂ ਬਚਣ ਲਈ, ਕਿਉਂਕਿ ਜਿਹੜੀ ਸਥਿਤੀ ਅੱਜ ਬਣ ਚੁੱਕੀ ਹੈ, ਜਿਹੜੀ ਬੈਲਟ ਪੇਪਰ ਦੀ ਦੇ ਰਾਹੀਂ ਚੋਣ ਹੈ, ਉਹਨੂੰ ਤਰਜੀਹ ਦੇਣੀ ਚਾਹੀਦੀ ਹੈ।
ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜੀ ਜਿਹੜੀਆਂ ਵੋਟਾਂ ਨੇ, ਜੇ ਰਾਸ਼ਟਰਪਤੀ ਦੀਆਂ, ਉਪ ਰਾਸ਼ਟਰਪਤੀ ਦੀਆਂ ਚੋਣਾਂ ਦੇ ਵਿੱਚ ਬੈਲਟ ਪੇਪਰ ਵਰਤੇ ਜਾ ਸਕਦੇ ਨੇ, ਤੇ ਬਾਕੀ ਦੀਆਂ ਚੋਣਾਂ ਦੇ ਵਿੱਚ ਬੈਲਟ ਪੇਪਰ ਕਿਉਂ ਨਹੀਂ ਵਰਤੇ ਜਾ ਸਕਦੇ? ਇਲੈਕਟ੍ਰੋਨਿਕ ਦਾ ਯੁੱਗ ਹੈ, ਮੰਨਣਾ ਪੈਣਾ ਹੈ। ਏ ਆਈ ਏ ਆਈ ਤੱਕ ਦੀਆਂ ਸਕੀਮਾਂ ਜਿਹੜੀਆਂ ਆ ਗਏ ਨੇ, ਸਿਸਟਮ ਆ ਗਏ ਨੇ, ਸਾਡਾ ਸਾਨੂੰ ਗਾਈਡਲਾਈਨ ਵੀ ਕਰ ਸਕਦੇ ਨੇ, ਸਾਨੂੰ ਵਧੀਆ ਰਸਤੇ ਦੇ ਸਕਦੇ ਨੇ, ਕਾਨੂੰਨੀ ਤੌਰ ਤੇ ਰਸਤੇ ਚੰਗੇ ਦੇ ਸਕਦੇ ਨੇ। ਪਰ ਉਸ ਦਾ ਇਹ ਮਤਲਬ ਬਿਲਕੁਲ ਨਹੀਂ ਕਿ ਅਸੀਂ ਆਪਣਾ ਜਿਹੜਾ ਸਿਸਟਮ ਹੈ ਉਹਨੂੰ ਪ੍ਰਵਾਨ ਨਾ ਕਰੀਏ ਤੇ ਹਰ ਹਰ ਵਿਅਕਤੀ, ਹਰ ਸੰਸਥਾ ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟਾਂ ਤੋਂ ਬਾਗੀ ਹੁੰਦੀ ਜਾਏ। ਕੱਲ੍ਹ ਦੀ ਘਟਨਾ ਵੇਖ ਕੇ ਬਹੁਤ ਦੁੱਖ ਹੋਇਆ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਵਕੀਲਾਂ ਦਾ ਆਪਸ ਵਿੱਚ ਤਕਰਾਰ ਹੋਇਆ, ਉਹ ਬੜੀ ਮੰਦਭਾਗੀ ਗੱਲ ਹੈ। ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਤੋਂ ਬਚਣ ਦੀ ਲੋੜ ਹੈ। ਸਾਨੂੰ ਆਪਣਾ ਵਕੀਲਾਂ ਨੂੰ ਆਪਣਾ ਮਿਆਰ ਤੇ ਜੱਜਾਂ ਨੂੰ ਆਪਣਾ ਮਿਆਰ ਜਿਹੜਾ ਹੈ ਉਹ ਉੱਚਾ ਕਰਨਾ ਚਾਹੀਦਾ ਹੈ। ਜਿਵੇਂ ਕਿ ਮੈਂ ਕੱਲ੍ਹ ਦੇ ਐਪੀਸੋਡ ਵਿੱਚ ਇਹ ਗੱਲ ਦੱਸੀ ਸੀ ਕਿ ਲੋਕ ਇਹ ਪੁੱਛਦੇ ਨੇ ਕਿ ਜੱਜਾਂ ਨਾਲ ਤੁਹਾਡੀ ਕੀ ਗੱਲਬਾਤ ਹੈ, ਕੋਈ ਇਹ ਨਹੀਂ ਪੁੱਛਦਾ ਕਿ ਤੁਹਾਡੀ ਸਿਆਣਪ ਕਿੱਥੇ ਹੈ। ਉਸ ਦਾ ਸਬੂਤ ਕੱਲ੍ਹ ਦੀ ਘਟਨਾ ਨੇ ਬਿਲਕੁਲ ਦੇ ਦਿੱਤਾ ਹੈ ਕਿ ਇਹਦਾ ਮਤਲਬ ਹੈ ਕਿ ਅਸੀਂ ਏਡੇ ਸਿਆਣੇ ਸੁਲਝੇ ਹੋਏ ਵਕੀਲ ਜਿਹੜੇ ਆ ਉਹ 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 ਨਹੀਂ ਰਹਿ ਰਹੇ। ਜਿਹੜੇ ਸਾਡੇ ਐਥਿਕਸ ਸੀਗੇ ਉਹਨਾਂ ਤੋਂ ਅਸੀਂ ਬਹੁਤ ਦੂਰ ਚਲੇ ਗਏ ਹਾਂ। ਅਸੀਂ ਚੋਣਾਂ ਪ੍ਰਤੀ ਸੁਚੇਤ ਹੁੰਦੇ ਜਾ ਰਹੇ ਹਾਂ। ਬਾਰ ਕੌਂਸਲ ਦੀ ਚੋਣ ਹੈ, ਬਾਰ ਐਸੋਸੀਏਸ਼ਨ ਦੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਗਰੁੱਪ ਬੰਦੀਆਂ, ਧੜੇਬੰਦੀਆਂ, ਬੇਨਿਯਮੀਆਂ, ਫੰਡਾਂ ਦੀ ਹੇਰਾਫੇਰੀ, ਫੰਡਾਂ ਦੀ ਲੁੱਟ ਖਸੁੱਟ, ਫੰਡਾਂ ਦੀ ਦੁਰਵਰਤੋਂ, ਇਹੋ ਜਿਹੇ ਇਲਜ਼ਾਮ ਜਿਹੜੇ ਨੇ ਇੱਕ ਉਸ ਸੁਸਾਇਟੀ ਤੇ ਲੱਗਣ ਜਿਹੜੀ ਕਿ ਕਰੀਮ ਆਫ the society ਹੋਵੇ, ਤੇ ਬੜੀ ਸ਼ਰਮਨਾਕ ਗੱਲ ਹੈ। ਦੂਸਰੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਬੇਸਿਕਲੀ ਤੌਰ ਤੇ ਇਹ ਵੇਖਣ ਵਿੱਚ ਆਇਆ ਹੈ ਕਿ ਬਾਰ ਤੇ ਬੈਂਚ ਦਾ ਜਿਹੜਾ ਰਿਸ਼ਤਾ ਹੈ ਉਹ ਸਮਤਲ ਨਹੀਂ ਰਿਹਾ, ਵਿਗੜਦਾ ਜਾ ਰਿਹਾ ਹੈ। ਜੱਜ ਵਕੀਲਾਂ ਦੀ ਗੱਲ ਸੁਣ ਕੇ ਖੁਸ਼ ਨਹੀਂ, ਵਕੀਲ ਆਪਣੀ ਮਨਮਰਜ਼ੀ ਕਰਦੇ ਨੇ। ਦੋਵੇਂ ਧਿਰਾਂ ਇੱਕ ਦੂਜੇ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਦੀਆਂ ਨੇ, ਜਿਹੜਾ ਕਿ ਬੜਾ ਖਤਰਨਾਕ ਰੁਝਾਨ ਹੈ। ਇੱਥੋਂ ਤੱਕ ਕਿ ਜੇ ਕਿਤੇ ਕਿਸੇ ਮਸਲੇ ਦੇ ਉੱਤੇ ਕੋਈ ਬਾਰ ਬਾਰ ਐਸੋਸੀਏਸ਼ਨ ਕੋਈ ਸਟ੍ਰਾਈਕ ਕਰਦੀ ਹੈ ਤਾਂ ਉਹਨਾਂ ਨੂੰ ਨੋਟਿਸ ਆ ਜਾਂਦੇ ਨੇ।
ਜੇ ਕਿਸੇ ਵਕੀਲ ਦਾ ਜੀ ਕਰਦਾ ਉਹ ਕਿਸੇ ਜੱਜ ਸਾਹਿਬਾਨ ਨੂੰ ਮਾੜਾ ਚੰਗਾ ਬੋਲ ਜਾਂਦਾ ਤਾਂ ਉਹਦੇ ਤੇ ਕੋਈ ਐਕਸ਼ਨ ਨਹੀਂ ਹੁੰਦਾ, ਬਾਰ ਕੌਂਸਲ ਉਹਦੇ ਤੇ ਕੋਈ ਐਕਸ਼ਨ ਨਹੀਂ ਲੈਂਦੀ। ਇਹ ਸਾਡੇ ਮਿਆਰ ਨੂੰ ਨੀਵਾਂ ਕਰਾ ਰਿਹਾ ਹੈ, ਸਾਡੇ ਸੰਵਿਧਾਨ ਦੇ ਸੰਵਿਧਾਨਕ ਅਧਿਕਾਰਾਂ ਨੂੰ, ਲੋਕਤੰਤਰ ਅਧਿਕਾਰਾਂ ਨੂੰ, ਸਾਡੇ ਐਥਿਕਸ ਨੂੰ ਬੜੀ ਤਗੜੀ ਸੱਟ ਮਾਰ ਰਿਹਾ ਹੈ। ਇਹਦੇ ਤੇ ਬਹੁਤ ਤਗੜੀ ਵਿਚਾਰ ਕਰਨ ਦੀ ਲੋੜ ਹੈ। ਇਹਨਾਂ ਤੇ ਮੈਂ ਬੇਨਤੀ ਕਰੂੰਗਾ ਕਿ ਚੰਗੇ ਚੰਗੇ ਵਕੀਲ ਸਾਹਿਬਾਨ ਨੂੰ ਨੂੰ ਲੈ ਕੇ ਆਪਣੇ ਐਥਿਕਸ ਬਾਰੇ ਤੇ ਆਪਣੀ ਐਜੂਕੇਸ਼ਨ ਬਾਰੇ, ਆਪਣੇ ਸਿਸਟਮ ਬਾਰੇ ਸੈਮੀਨਾਰ ਕਰਵਾਏ ਜਾਇਆ ਕਰਨ, ਜਿਨ੍ਹਾਂ ਦੇ ਆਧਾਰ ਦੇ ਉੱਤੇ ਜਿਹੜੇ ਵਕੀਲ ਸਾਹਿਬਾਨ ਨੇ, ਕਲਾਇੰਟ ਨੇ, ਉਹਨਾਂ ਉਹਨਾਂ ਦੀ ਜਿਹੜੀ ਅੰਡਰਸਟੈਂਡਿੰਗ ਆ, ਅਦਾਲਤਾਂ ਦੀ ਅੰਡਰਸਟੈਂਡਿੰਗ ਜਿਹੜੀ ਵਕੀਲਾਂ ਨਾਲ ਆ, ਵਕੀਲਾਂ ਦੀ ਅੰਡਰਸਟੈਂਡਿੰਗ ਜਿਹੜੀ ਕਲਾਇੰਟ ਨਾਲ ਆ ਤੇ ਵਕੀਲਾਂ ਦੀ ਜਿਹੜੀ ਅੰਡਰਸਟੈਂਡਿੰਗ ਜੱਜਾਂ ਨਾਲ ਆ, ਉਹ ਉਹ ਵਧੀਆ ਬਣ ਸਕੇ, ਇੱਕ ਟੀਮ ਵਰਕ ਹੋ ਕੇ ਫੈਸਲੇ ਹੋ ਸਕਣ। ਇਹਨਾਂ ਗੱਲਾਂ ਦੇ ਨਾਲ ਮੈਂ ਅੱਜ ਦੇ ਐਪੀਸੋਡ ਵਿੱਚ Drishti channel ਤੇ ਮੈਂ ਅੱਜ ਵਿਦਾ ਲਵਾਂਗਾ। ਕੱਲ੍ਹ ਨੂੰ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।